ਮਨ ਐਸਆਈ ਸਮੇਤ ਸਾਥੀ ਕਰਮਚਾਰੀਆਂ ਗਸ਼ਤ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਸਟਾਰਬਕਸ ਮੌਜੂਦ ਸੀ ਕਿ ਮੁਖਬਰ ਖਾਸ ਦੀ ਮੁਖਬਰੀ ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਕਿ ਐਕਰੋ ਕੈਫੇ ਰੈਸਟੋਰੈਂਟ ਵਿੱਚ ਨਜਾਇਜ਼ ਹੁੱਕਾ ਚੱਲਦਾ, ਜਿਸ ਤੇ ਮਨ ਐਸਆਈ ਨੇ ਸਮੇਤ ਸਾਥੀ ਕਰਮਚਾਰੀਆਂ ਉੱਥੇ ਰੇਡ ਕੀਤਾ। ਰੇਡ ਕਰਕੇ ਤੇ ਉੱਥੇ ਹੁੱਕਾ ਜਿੱਥੇ ਸੇਵਨ ਕਰਾ ਰਹੇ ਸੀ ਮਾਲਕ, ਖੁਦ ਆਪ ਮਾਲਕ ਅਮਰਬੀਰ ਸਿੰਘ ਜਿਹੜਾ ਆ, ਉੱਥੇ ਹੁੱਕਾ ਕਰਾ ਰਿਹਾ ਸੀ ਸੇਵਨ, ਜਿਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਪਾਸੋਂ ਹੁੱਕਾ ਜਿਹੜਾ ਉਹ ਬਰਾਮਦ ਕਰ ਲਿਆ।
ਜਾਂਚ ਦੌਰਾਨ ਸਰ ਕਿੰਨੇ ਹੁੱਕੇ ਬਰਾਮਦ ਹੋਏ ਉੱਥੋਂ?
ਇਹ ਇੱਕੋ ਹੀ ਅਜੇ ਤਾਂ ਹੁੱਕਾ ਇੱਕੋ ਬਰਾਮਦ ਹੋਇਆ ਜੀ।
ਸਰ, ਜਿਹੜਾ ਸ਼ਖਸ ਹੈਗਾ ਸੀ, ਜਿਹੜੇ ਹੁੱਕੇ ਦਾ ਕੰਮ ਕਰਦਾ ਸੀ, ਉਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਇਹ ਪਹਿਲਾਂ ਵੀ ਇਹਦੇ ਖਿਲਾਫ 58 ਨੰਬਰ ਮੁਕੱਦਮਾ ਦਰਜ ਹੈ, ਉਹ ਵੀ ਮੇਰੇ ਵੱਲੋਂ ਦਰਜ ਹੈ ਤੇ ਉਹ ਵੀ ਕਰੀਬ ਇਹਨੂੰ 2 ਮਹੀਨੇ ਤੋਂ ਇਹ ਕਰ ਰਿਹਾ ਸੀ, ਵਿੱਚ ਹਟ ਗਿਆ ਸੀ। ਜਦੋਂ ਅਸੀਂ ਪਰਚਾ ਦਿੱਤਾ ਤੇ ਇਹ ਹਟ ਗਿਆ। ਹੁਣ ਫੇਰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹ ਦੁਬਾਰਾ ਫੇਰ ਕਰ ਰਿਹਾ। ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤੋਂ ਹੁੱਕਾ ਬਰਾਮਦ ਕਰ ਲਿਆ।
ਸਰ, ਕਿਹਾ ਜਾ ਰਿਹਾ ਮੌਕੇ ਦੇ ਉੱਤੇ ਲੜਕੀਆਂ ਵੀ ਮੌਜੂਦ ਸੀ ਉੱਥੇ।
ਨਹੀਂ, ਕੋਈ ਲੜਕੀ ਨਹੀਂ ਹੋਈ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋਟਲ ਵਾਲਿਆਂ ਨੂੰ?
ਅਸੀਂ ਤੇ ਇਹੋ ਆ ਵੀ ਇਹ ਨਸ਼ਿਆਂ ਤੋਂ ਬਚੋ ਤੇ ਤੁਸੀਂ ਜਿਹੜੀ ਜਵਾਨੀ ਆ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਨਸ਼ਿਆਂ ਤੋਂ ਦੂਰ ਰਹੀਏ।
ਸਰ, ਮੁਹਿੰਮ ਜਿਹੜੀ ਤੁਹਾਡੇ ਵੱਲੋਂ ਚੈਕਿੰਗ ਦੀ ਲਗਾਤਾਰ ਜਾਰੀ ਰਹੇਗੀ?
ਲਗਾਤਾਰ ਜਾਰੀ ਹੈ ਜੀ। ਅਸੀਂ ਜਿੰਨੇ ਹੋਟਲ ਨੇ ਤਕਰੀਬਨ ਰੋਜ਼ਾਨਾ ਉਹਨਾਂ ਨੂੰ ਚੈੱਕ ਕਰਦੇ ਹਾਂ ਜੀ।
ਸਰ, ਹੋਰ ਰਣਜੀਤ ਐਵਨਿਊ ਏਰੀਆ ਦੇ ਹੋਰ ਵੀ ਰੈਸਟੋਰੈਂਟ ਹੈਗੇ ਆ, ਕਈ ਪੱਬ ਹੈਗੇ ਜੇ ਜਿੱਥੇ ਇਸ ਤਰ੍ਹਾਂ ਦੀ ਚੀਜ਼ਾਂ ਚੱਲਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਇਦਾਂ ਵੀ ਉਹ ਹਟ ਜਾਣ। ਜੇ ਅੱਵਲ ਤੇ ਅਸੀਂ ਚੈੱਕ ਕਰਦੇ ਆ, ਨਹੀਂ ਕਰਦੇ, ਜੇ ਕਰਦੇ ਆ ਤਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਉਹ ਇਹ ਕੰਮ ਨਾ ਕਰਨ।
ਠੀਕ।
ਹਾਂਜੀ। ਮਨ ਐਸਆਈ ਸਮੇਤ ਸਾਥੀ ਕਰਮਚਾਰੀਆਂ ਗਸ਼ਤ ਤਲਾਸ਼ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਸਟਾਰਬਕਸ ਮੌਜੂਦ ਸੀ ਕਿ ਮੁਖਬਰ ਖਾਸ ਦੀ ਮੁਖਬਰੀ ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਕਿ ਐਕਰੋ ਕੈਫੇ ਰੈਸਟੋਰੈਂਟ ਵਿੱਚ ਨਜਾਇਜ਼ ਹੁੱਕਾ ਚੱਲਦਾ, ਜਿਸ ਤੇ ਮਨ ਐਸਆਈ ਨੇ ਸਮੇਤ ਸਾਥੀ ਕਰਮਚਾਰੀਆਂ ਉੱਥੇ ਰੇਡ ਕੀਤਾ। ਰੇਡ ਕਰਕੇ ਤੇ ਉੱਥੇ ਹੁੱਕਾ ਜਿੱਥੇ ਸੇਵਨ ਕਰਾ ਰਹੇ ਸੀ ਮਾਲਕ, ਖੁਦ ਆਪ ਮਾਲਕ ਅਮਰਬੀਰ ਸਿੰਘ ਜਿਹੜਾ ਆ, ਉੱਥੇ ਹੁੱਕਾ ਕਰਾ ਰਿਹਾ ਸੀ ਸੇਵਨ, ਜਿਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਪਾਸੋਂ ਹੁੱਕਾ ਜਿਹੜਾ ਉਹ ਬਰਾਮਦ ਕਰ ਲਿਆ।
ਜਾਂਚ ਦੌਰਾਨ ਸਰ ਕਿੰਨੇ ਹੁੱਕੇ ਬਰਾਮਦ ਹੋਏ ਉੱਥੋਂ?
ਇਹ ਇੱਕੋ ਹੀ ਅਜੇ ਤਾਂ ਹੁੱਕਾ ਇੱਕੋ ਬਰਾਮਦ ਹੋਇਆ ਜੀ।
ਸਰ, ਜਿਹੜਾ ਸ਼ਖਸ ਹੈਗਾ ਸੀ, ਜਿਹੜੇ ਹੁੱਕੇ ਦਾ ਕੰਮ ਕਰਦਾ ਸੀ, ਉਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਇਹ ਪਹਿਲਾਂ ਵੀ ਇਹਦੇ ਖਿਲਾਫ 58 ਨੰਬਰ ਮੁਕੱਦਮਾ ਦਰਜ ਹੈ, ਉਹ ਵੀ ਮੇਰੇ ਵੱਲੋਂ ਦਰਜ ਹੈ ਤੇ ਉਹ ਵੀ ਕਰੀਬ ਇਹਨੂੰ 2 ਮਹੀਨੇ ਤੋਂ ਇਹ ਕਰ ਰਿਹਾ ਸੀ, ਵਿੱਚ ਹਟ ਗਿਆ ਸੀ। ਜਦੋਂ ਅਸੀਂ ਪਰਚਾ ਦਿੱਤਾ ਤੇ ਇਹ ਹਟ ਗਿਆ। ਹੁਣ ਫੇਰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹ ਦੁਬਾਰਾ ਫੇਰ ਕਰ ਰਿਹਾ। ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤੋਂ ਹੁੱਕਾ ਬਰਾਮਦ ਕਰ ਲਿਆ।
ਸਰ, ਕਿਹਾ ਜਾ ਰਿਹਾ ਮੌਕੇ ਦੇ ਉੱਤੇ ਲੜਕੀਆਂ ਵੀ ਮੌਜੂਦ ਸੀ ਉੱਥੇ।
ਨਹੀਂ, ਕੋਈ ਲੜਕੀ ਨਹੀਂ ਹੋਈ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋਟਲ ਵਾਲਿਆਂ ਨੂੰ?
ਅਸੀਂ ਤੇ ਇਹੋ ਆ ਵੀ ਇਹ ਨਸ਼ਿਆਂ ਤੋਂ ਬਚੋ ਤੇ ਤੁਸੀਂ ਜਿਹੜੀ ਜਵਾਨੀ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਨਸ਼ਿਆਂ ਤੋਂ ਦੂਰ ਰਹੀਏ।
ਸਰ, ਮੁਹਿੰਮ ਜਿਹੜੀ ਤੁਹਾਡੇ ਵੱਲੋਂ ਚੈਕਿੰਗ ਦੀ ਲਗਾਤਾਰ ਜਾਰੀ ਰਹੇਗੀ?
ਲਗਾਤਾਰ ਜਾਰੀ ਹੈ ਜੀ। ਅਸੀਂ ਜਿੰਨੇ ਹੋਟਲ ਨੇ ਤਕਰੀਬਨ ਰੋਜ਼ਾਨਾ ਉਹਨਾਂ ਨੂੰ ਚੈੱਕ ਕਰਦੇ ਹਾਂ।
ਸਰ, ਹੋਰ ਰਣਜੀਤ ਐਵਨਿਊ ਏਰੀਏ ਦੇ ਹੋਰ ਵੀ ਰੈਸਟੋਰੈਂਟ ਹੈਗੇ ਆ, ਕਈ ਪੱਬ ਹੈਗੇ ਜੇ ਜਿੱਥੇ ਇਸ ਤਰ੍ਹਾਂ ਦੀ ਚੀਜ਼ਾਂ ਚੱਲਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਇਦਾਂ ਵੀ ਉਹ ਹਟ ਜਾਣ। ਜੇ ਅੱਵਲ ਤੇ ਅਸੀਂ ਚੈੱਕ ਕਰਦੇ ਆ, ਨਹੀਂ ਕਰਦੇ, ਜੇ ਕਰਦੇ ਆ ਤਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਉਹ ਇਹ ਕੰਮ ਨਾ ਕਰਨ।
ਠੀਕ।
ਹਾਂਜੀ।